ਨੇਹਾ ਭੈਣ ਵਿਆਹ ਤੋਂ ਪਹਿਲਾਂ ਕਿੰਨੀ ਖੁਸ਼ ਏ, ਇਹਨੂੰ ਕੋਈ ਪਤਾ ਨਹੀਂ ਕਿ ਮੈਂ ਦਾਜ ਦੀ ਬਲੀ ਚੜ੍ਹ ਜਾਣਾ ਏ। ਪਾਪੀਆਂ ਨੂੰ ਜਰਾ ਤਰਸ ਨਾ ਆਇਆ, ਦਾਜ ਨਾਲ ਵੀ ਨਾ ਰੱਜੇ।
ਲੱਖਾਂ ਚਾਅ ਤੇ ਸਾਦਰਾਂ ਦਿਲ ਵਿੱਚ, ਸਭ ਨੂੰ ਸੂਲੀ ਟੰਗ ਜਾਣਾ। ਸੁਪਨੇ ਬੜੇ ਸਜਾਏ, ਇੱਕ ਵੀ ਪੂਰਾ ਹੋਣ ਦੀ ਆਸ ਨਹੀਂ। ਓ ਰੱਬਾ, ਤੇਰੀ ਦੁਨੀਆਦਾਰੀ ਸਾਨੂੰ ਆਈ ਰਾਸ ਨਹੀਂ।
ਪਿੱਛੇ ਸਲਾਹੀ ਦਾ, ਮਰ ਕੇ ਕਫਨ ਉਡੀਕੀਏ ਪੇਕਿਆਂ ਦਾ, ਹੋਰ ਕੁਝ ਨਹੀਂ ਚਾਹੀਦਾ। ਫਿਰ ਵੀ ਕਫਨ ਉਡੀਕੀਏ ਪੇਕਿਆਂ ਦਾ, ਹੋਰ ਕੁਝ ਨਹੀਂ ਚਾਹੀਦਾ। ਮਾਪਿਆਂ ਵਰਗਾ ਤੂੰ ਐ ਵੀਰਿਆ, ਮੁਖ ਨੀ ਮੋੜੀਦੇ। ਪੁੰਨ ਲੱਗੂਗਾ ਆ ਜਿਆ ਕਰੀਂ ਦੀਵਾਲੀ ਲੋਹੜੀ ਤੇ। ਤੇਰੇ ਘਰ ਦਾ ਗੇੜਾ ਲੱਗਣਾ ਹੱਜ ਬਰਾਬਰ ਵੇ। ਨਿੱਕਾ ਏ ਪਰ ਵੱਡਿਆਂ ਵਾਂਗੂ ਕਰੀਏ ਆਦਰ।
ਕੈਸੇ ਇਹ ਰੰਗ ਨੀ ਮਾਏ, ਇਹ ਜ਼ਿੰਦਗੀ ਦੇ ਪੰਧ ਨੀ ਮਾਏ, ਕੱਖੋਂ ਹੌਲੇ।
ਚੁੰਨੀ ਵਿੱਚ।
ਹਾਂਜੀ।
ਮੇਰੇ ਹਸਬੰਡ ਮੈਨੂੰ ਕਹਿੰਦੇ ਕਿ ਤੁਸੀਂ ਇੰਸਟਾਗ੍ਰਾਮ ਚਲਾਉਂਦੇ ਆ?
ਕੀ ਕਹਿੰਦੇ?
ਮੈਂ ਕਿਹਾ ਨਹੀਂ, ਮੈਂ ਨਹੀਂ ਚਲਾਉਂਦੀ ਹੈ। ਮੈਂ ਕਿਹਾ ਫਿਰ ਮੈਂ ਉਹ- ਉਹਨਾਂ ਨੇ ਮਤਲਬ ਮੈਨੂੰ ਖੁਦ ਦੱਸਿਆ ਕਿ ਹਾਂ, ਮੈਂ ਤੇ ਚਲਾਉਂਦਾ ਹੈ। ਮੈਂ ਕਿਹਾ ਕੋਈ ਨਹੀਂ, ਤੁਸੀਂ ਚਲਾ ਲਿਓ, ਮੈਂ ਪਿੱਛੇ ਬਹਿ ਜਾਊਂਗੀ।
ਪਿੱਛੇ ਬਹਿ ਜਾਊਂਗੀ।
ਖੁੱਲ੍ਹੀ ਹਵਾ ਵਿੱਚ ਕੁੜੀਆਂ ਨੂੰ ਕਿਉਂ ਲੈਣ ਨੀ ਦਿੰਦੇ ਸਾਹ? ਇਸ਼ਕ ਬੁੱਲ੍ਹੇ ਦਾ ਸੁੱਚਾ ਏ ਤਾਂ ਸਾਡਾ ਕਿਉਂ ਗੁਨਾਹ? ਕਿਉਂ ਕੁਆਰਾ ਚਾਅ ਕੋਈ ਪੜ੍ਹ ਸਕਦੇ ਨੀ ਧੀਆਂ ਦਾ? ਤਾਂ ਹੀ ਲੋਕੀ ਹੀਰ ਨਾਮ ਰੱਖਦੇ ਨੀ ਧੀਆਂ ਦਾ। ਹਾਏ ਰਾਂਝੇ ਆਪਣੇ ਪਿਆਰਾਂ ਦੇ ਲਈ ਤਾਜ ਬਣਾ ਗਏ ਨੇ। ਕਹਿੰਦਾ ਸਾਹਿਰ ਸਾਡੇ ਇਸ਼ਕੇ ਦਾ।
ਇਹ ਭੈੜੀ ਦੁਨੀਆ ਆਉਂਦੀ ਐ ਪੁੱਤ ਖਾਣ ਨੂੰ ਕਿ ਚੰਗਾ ਮਾੜਾ ਬੜਾ ਮਿਲੂਗਾ, ਬੜਾ। ਕੋਈ ਖੜੇ ਨਾ ਖੜੇ ਨੀ ਨਾਲ ਤੇਰੇ, ਨੀ ਪਿਓ ਤੇਰਾ ਖੜਾ ਮਿਲੂਗਾ, ਖੜਾ। ਪੈਦਾ ਜੱਗ ਤੇ ਮਿਸਾਲ ਜਾਈ ਕਰਕੇ, ਲੋਕੀ ਮੰਗਣ ਤੀਆਂ ਨੂੰ ਫਿਰ ਖੈਰਾਂ।
ਅੱਜ ਤੇ ਤੁਸੀਂ ਇਹਨਾਂ ਨੂੰ ਕਾਰ ਦੇ ਦੋਗੇ, ਪਰ ਇਸ ਗੱਲ ਦੀ ਕੀ ਗਰੰਟੀ ਕਿ ਕੱਲ ਨੂੰ ਇਹ ਕੁਝ ਹੋਰ ਨਹੀਂ ਮੰਗਣਗੇ? ਦਾਜ ਦੇ ਲਾਲਚੀਆਂ ਦੇ ਵੀ ਕਦੇ ਢਿੱਡ ਭਰੇ ਨੇ?
ਜ਼ਬਾਨ ਸੰਭਾਲ ਕੇ ਗੱਲ ਕਰ ਕੁੜੀਏ, ਅਸੀਂ ਭੁੱਖੇ ਨੰਗੇ ਨਹੀਂ।
ਪਰ ਹਰਕਤ ਤੇ ਤੁਸੀਂ ਭੁੱਖੇ ਨੰਗਿਆਂ ਵਾਲੀ ਕੀਤੀ ਹੈ।
ਮਹਿਕ, ਤੂੰ ਇੱਥੇ ਕੀ ਲੈਣ ਆਈ ਹੈ? ਮੈਂ ਮਸਲਾ ਹੱਲ ਕਰਤਾ ਸੀ ਨਾ।
ਨਹੀਂ ਪਾਪਾ, ਇਹ ਮਸਲਾ ਉਦੋਂ ਤੱਕ ਹੱਲ ਨਹੀਂ ਹੋਣਾ ਜਦ ਤੱਕ ਧੀਆਂ ਵਾਲੇ ਇਹਨਾਂ ਦਾਜ ਦੇ ਲਾਲਚੀਆਂ ਦੀਆਂ ਮੰਗਾਂ ਮੰਨਦੇ ਰਹਿਣਗੇ। ਤੁਸੀਂ ਮੈਨੂੰ ਪੜ੍ਹਾ ਲਿਖਾ ਕੇ ਇਸ ਕਾਬਲ ਬਣਾਇਆ ਕਿ ਮੈਂ ਆਪਣੀ ਜ਼ਿੰਦਗੀ ਆਪ ਜੀ ਸਕਦੀ ਹਾਂ।
ਡੈਡ, ਇਹਨੂੰ ਚੁੱਪ ਕਰਾਓ, ਨਹੀਂ ਤਾਂ ਮੈਂ ਬਰਾਤ ਵਾਪਸ ਲੈ ਜਾਣੀ ਹੈ।
ਜਾ, ਲੈ ਜਾ ਵਾਪਸ। ਤੂੰ ਸਮਝਦਾ ਕੀ ਹੈ ਆਪਣੇ ਆਪ ਨੂੰ? ਇੰਨਾ ਕੁਝ ਹੋਣ ਦੇ ਬਾਵਜੂਦ ਵੀ ਮੈਂ ਤੇਰੇ ਨਾਲ ਵਿਆਹ ਕਰਾਵਾਂਗੀ? ਕੋਈ ਲੋੜ ਨਹੀਂ ਮੈਨੂੰ ਐਸੇ ਸੁਹਾਗ ਦੀ, ਜੋ ਪੜ੍ਹ ਲਿਖ ਕੇ ਡਾਕਟਰ ਤਾਂ ਬਣ ਗਿਆ, ਪਰ ਮਾਨਸਿਕ ਤੌਰ ਤੇ ਹਜੇ ਵੀ ਬਿਮਾਰ ਹੈ।